ਜਿਹੜੀ ਆਪੋਜੀਸ਼ਨ ਹੁੰਦੀ ਹੈ ਨਾ ਜੀ, ਉਹਦਾ ਕੰਮ ਹੁੰਦਾ ਵਾ ਉਹਨੇ ਵਿਰੋਧ ਕਰਨਾ।
ਜੀ।
ਹਰੇਕ ਦਿਨ ਕੋਈ ਨਾ ਕੋਈ ਹਲਕੇ ਦਾ ਚੰਗਾ ਜਿਹੜਾ ਉਹ ਸੋਚਦੇ ਆ, ਜਿਹਦੇ ਨਾਲ ਸਾਡੇ ਹਲਕੇ ਦੇ ਲੋਕਾਂ ਦੀ ਜਿਹੜੀ ਉਹ ਭਲਾਈ ਹੋਵੇ, ਉਹਨਾਂ ਦਾ ਫਾਇਦਾ ਹੋਵੇ। ਸੋ ਸਾਡਾ ਕੰਮ ਆ ਹਲਕੇ ਦੀ ਡਿਵੈਲਪਮੈਂਟ ਕਰਾਉਣਾ, ਉਹ ਅਸੀਂ ਕਰ ਰਹੇ ਹਾਂ। ਮੰਡੀਆਂ ਦੇ ਜਿਹੜੇ ਸ਼ੈੱਡਾਂ ਦੇ ਉਦਘਾਟਨ ਕਰਕੇ ਗਿਆ, ਪੰਜ ਕਰੋੜ ਰੁਪਏ ਦੇ ਜਿਹੜੀ ਲਾਗਤ ਨਾਲ ਉਹ ਮੰਡੀਆਂ 'ਚ ਜਿਹੜੇ ਸ਼ੈੱਡ ਬਣਨੇ ਆ। ਸੋ ਅਸੀਂ ਮੇਰਾ ਵੀਰ ਰੋਜ਼ ਕਿਸੇ ਨਾ ਕਿਸੇ ਕੰਮ ਨੂੰ ਲੈ ਕੇ ਚੱਲਦੇ ਰਹਿੰਦੇ ਆ। ਅੱਜ ਵੀ ਖੇਮਕਰਨ ਗੁਲਾਟੀ ਸਾਹਿਬ ਦੇ ਦਫ਼ਤਰ 'ਚ ਬੈਠੇ ਆ, ਸਾਡੀ ਸਾਰੀ ਖੇਮਕਰਨ ਦੀ ਟੀਮ ਮੇਰੇ ਨਾਲ ਬੈਠੀ ਆ, ਸਾਰੇ ਐਮਸੀ ਸਾਹਿਬ, ਪ੍ਰਧਾਨ ਸਾਹਿਬ, ਸਾਡੇ ਸਰਪੰਚ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਸਾਰੇ ਅਸੀਂ ਬੈਠੇ ਹਾਂ। ਅੱਜ ਅਸੀਂ ਉਹਦੇ ਲਈ ਅੱਜ ਮੇਰੇ ਵੀਰ ਚੌਦਾਂ ਪੰਦਰਾਂ ਲੱਖ ਰੁਪਏ ਦੇ ਕੰਮ ਦਾ ਜਿਹੜਾ ਉਦਘਾਟਨ ਕੀਤਾ ਹੈ, ਤੇ ਜਿਹੜਾ ਪਿੰਡਾਂ ਦਾ ਜਿਹੜਾ ਮੇਰੇ ਵੀਰ ਘੱਟੋ ਘੱਟ ਸੱਤ ਅੱਠ ਲੱਖ ਰੁਪਏ ਦੀ ਲਾਗਤ ਨਾਲ ਆਉਣ ਆਉਣ ਵਾਲੇ ਸਮੇਂ 'ਚ ਭੂਰਾ ਕੋਨਾ, ਰਤੋਕੇ, ਚਕਵਾਲੀਆਂ, ਉਹਨਾਂ ਫੀਡਰਾਂ ਨੂੰ ਜਿਹੜਾ ਵੱਖ ਕਰਨ ਜਾ ਰਹੇ ਆ। ਐਵੇਂ ਗੱਲਾਂ ਬਾਤਾਂ ਕਰ ਰਹੇ ਆ। ਉਹਨਾਂ ਨੇ ਬੜੀ ਡਿਟੇਲ ਨਾਲ ਵਿੱਤ ਮੰਤਰੀ ਸਾਹਿਬ ਨੇ ਵੀ ਦੱਸਿਆ ਸੀ ਕਿ ਕਿਹੜਾ ਬਾਰਾਂ ਸੌ ਕਰੋੜ ਰੁਪਈਆ ਜਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਆਇਆ।
ਬਾਰਾਂ ਹਜ਼ਾਰ।
ਉਹਨਾਂ ਨੇ ਕਿਹਾ ਸਾਡੇ ਕੋਲ ਇੱਕ ਪੈਨੀ ਵੀ ਜਿਹੜੀ ਉਹ ਨਹੀਂ ਆਈ।
ਇਸ ਵਕਤ ਮੌਜੂਦ ਆ ਖੇਮਕਰਨ ਹਲਕੇ ਦੇ ਵਿੱਚ, ਤਾਂ ਸਾਡੇ ਨਾਲ ਖੇਮਕਰਨ ਤੋਂ ਵਿਧਾਇਕ, ਖੇਮਕਰਨ ਹਲਕੇ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਦਾ ਜਿਹੜਾ ਕਾਰਜਕਾਰੀ ਜਿਹੜੀ ਆ ਉਹ ਚੱਲ ਰਹੀ ਆ, ਉਦਘਾਟਨ ਵੀ ਹੋਏ ਨੇ ਪਿਛਲੇ ਦਿਨਾਂ 'ਚ। ਧੁੰਨ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਰੂਆਤ ਧੁੰਨ ਸਾਹਿਬ ਇੱਥੋਂ ਕਰ ਲਈਏ ਕਿ ਆਪੋਜੀਸ਼ਨ ਵਾਲੇ ਹੁਣ ਕਹਿੰਦੇ ਨੇ ਕਿ ਇਹਨਾਂ ਦੇ ਪੀਪੇ ਮੂਧੇ ਵੱਜ ਗਏ, ਪਰ ਤੁਸੀਂ ਹੁਣ ਪਿਛਲੇ ਹਫ਼ਤੇ ਤੋਂ ਲੈ ਕੇ ਕਰੋੜਾਂ ਦੇ ਉਦਘਾਟਨ ਕੀਤੇ ਨੇ, ਉਹ ਫਿਰ ਪੈਸੇ ਕਿੱਥੋਂ ਆਏ?
ਮੇਰਾ ਵੀਰ, ਜਿਹੜੀ ਆਪੋਜੀਸ਼ਨ ਹੁੰਦੀ ਹੈ ਨਾ ਜੀ, ਉਹਦਾ ਕੰਮ ਹੁੰਦਾ ਵਾ ਉਹਨੇ ਵਿਰੋਧ ਕਰਨਾ।
ਜੀ। ਜੀ।
ਉਹਨੇ ਕਿਸੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਟੀਕਾ ਟਿੱਪਣੀ ਕਰਨੀ ਹੁੰਦੀ ਹੈ।
ਜੀ। ਜੀ।
ਆਪੋਜੀਸ਼ਨ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਜੀ।
ਵੇਖੋ, ਜਿਹੜੀ ਵਿਕਾਸ ਦੀ ਗੱਲ ਆ, ਅਸੀਂ ਹਰ ਦਿਨ ਕੁਝ ਨਾ ਕੁਝ ਹਲਕੇ ਲਈ ਲੈ ਕੇ ਆਉਣੇ ਆ। ਹਰੇਕ ਦਿਨ ਕੋਈ ਨਾ ਕੋਈ ਹਲਕੇ ਦਾ ਚੰਗਾ ਜਿਹੜਾ ਉਹ ਸੋਚਦੇ ਆ, ਜਿਹਦੇ ਨਾਲ ਸਾਡੇ ਹਲਕੇ ਦੇ ਲੋਕਾਂ ਦੀ ਜਿਹੜੀ ਉਹ ਭਲਾਈ ਹੋਵੇ, ਉਹਨਾਂ ਦਾ ਫਾਇਦਾ ਹੋਵੇ।
ਜੀ।
ਜਿਹੜੀ ਆਪੋਜੀਸ਼ਨ ਹੁੰਦੀ ਆ ਮੇਰਾ ਵੀਰ, ਉਹਨਾਂ ਦੀ ਗੱਲ ਨੂੰ ਲੈ ਕੇ ਮੇਰੇ ਵੀਰ ਮੈਂ ਕੋਈ ਅਸੀਂ ਇੰਨੀ ਸਾਨੂੰ ਕੋਈ ਚਿੰਤਾ ਵੀ ਨਹੀਂ, ਕਿਉਂਕਿ ਉਹਨਾਂ ਦਾ ਉਹਨਾਂ ਦਾ ਕੰਮ ਹੀ ਵਿਰੋਧ ਕਰਨਾ ਹੁੰਦਾ। ਸੋ ਸਾਡਾ ਕੰਮ ਆ ਹਲਕੇ ਦੀ ਡਿਵੈਲਪਮੈਂਟ ਕਰਾਉਣਾ, ਉਹ ਅਸੀਂ ਕਰ ਰਹੇ ਹਾਂ।
ਜੀ, ਕਿੰਨੇ ਕੁ ਉਦਘਾਟਨ ਕਰ ਦਿੱਤੇ ਨੇ ਧੁੰਨ ਸਾਹਿਬ ਪਿਛਲੇ ਦਿਨਾਂ ਤੋਂ ਲੈ ਕੇ ਹੁਣ?
ਉਦਘਾਟਨ ਵੀਰੇ ਆ ਪਿਛਲੇ ਸਮੇਂ 'ਚ ਪਤਾ ਨਹੀਂ ਤੁਸੀਂ ਉਸ ਦਿਨ ਹੈਗੇ ਸੀ ਕਿ ਨਹੀਂ, ਮੈਂ ਪਿਛਲੇ ਆਹ ਮੰਡੀਆਂ ਦੇ ਜਿਹੜੇ ਸ਼ੈੱਡਾਂ ਦੇ ਉਦਘਾਟਨ ਕਰਕੇ ਗਿਆ, ਪੰਜ ਕਰੋੜ ਰੁਪਏ ਦੇ ਜਿਹੜੀ ਲਾਗਤ ਨਾਲ ਉਹ ਮੰਡੀਆਂ 'ਚ ਜਿਹੜੇ ਸ਼ੈੱਡ ਬਣਨੇ ਆ।
ਜੀ
ਆ ਪਿਛਲੇ ਦਿਨ ਹੀ, ਪਿਛਲੇ ਹਫ਼ਤੇ ਆਪਾਂ ਉਹ ਉਦਘਾਟਨ ਕਰਨ ਕਰਕੇ ਗਏ ਆ, ਜਿਹਦੇ 'ਚੋਂ ਤੁਸੀਂ ਮਾੜੀ ਮੇਘਾ ਮੰਡੀ ਤੋਂ ਸ਼ੁਰੂ ਹੋਏ ਸੀ, ਫਿਰ ਰਾਜੋਕੇ ਮੰਡੀ, ਫਿਰ ਮੇਰੇ ਵੀਰ ਭੂਰਾ ਕੋਨਾ, ਖੇਮਕਰਨ, ਫਿਰ ਬਹਾਦਰ ਨਗਰ ਤੇ ਫਿਰ ਬਰਨਾਲਾ, ਇਹਨਾਂ ਮੰਡੀਆਂ ਜਿਹੜੇ ਸ਼ੈੱਡਾਂ ਦੇ ਉਦਘਾਟਨ ਕੀਤੇ ਆ।
ਜੀ। ਜੀ।
ਉਹ ਜਿਹੜੇ ਸ਼ੈੱਡ ਆ, ਉਹਨਾਂ ਸ਼ੈੱਡਾਂ ਦਾ ਜਿੱਥੇ ਤਾਂ ਕਿਸਾਨ ਭਰਾਵਾਂ ਨੂੰ ਫਾਇਦਾ ਹੋਣਾ, ਉੱਥੇ ਮਜ਼ਦੂਰ ਭਰਾ, ਸਾਡੇ ਆੜ੍ਹਤੀਏ ਭਰਾ, ਸਾਰਿਆਂ ਨੂੰ ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋਣਾ। ਜਿੱਥੇ ਸਾਡੀ ਜਿਹੜੀ ਫਸਲ ਹੈ ਉਹ ਅਸੀਂ ਮੇਰੇ ਵੀਰ ਜਿਹੜੀ ਉਹਦੇ ਥੱਲੇ ਜਿਹੜੀ ਆ ਕੋਈ ਮੀਂਹ ਕਣੀ ਨਾ ਪਵੇ ਜਿਹਦੇ ਥੱਲੇ ਮੇਰਾ ਵੀਰ ਕੋਈ ਜਿਹੜਾ ਕੋਈ ਫਸਲ ਖਰਾਬ ਨਾ ਹੋਵੇ, ਉਹ ਸ਼ੈੱਡ ਜਿਹੜੇ ਉਹਨਾਂ ਨੂੰ ਬਚਾਉਣਗੇ।
ਜੀ,
ਦੂਜਾ ਜੇ ਕਿ ਸਾਡਾ ਕੋਈ ਫੰਕਸ਼ਨ ਕਰਨਾ ਹੁੰਦਾ, ਜਿਵੇਂ ਕੋਈ ਮੰਨ ਲਓ ਕੋਈ ਕਿਸੇ ਨੇ ਕੋਈ ਭੋਗ ਆ, ਕੋਈ ਕੀਰਤਨ ਕਰਵਾਉਣਾ ਜਾਂ ਹੋਰ, ਉਹਨਾਂ ਦੇ ਵੀ ਕੰਮ ਉਹ ਸ਼ੈੱਡ ਆਉਂਦੇ ਆ। ਸੋ ਅਸੀਂ ਮੇਰਾ ਵੀ ਰੋਜ਼ ਕਿਸੇ ਨਾ ਕਿਸੇ ਕੰਮ ਨੂੰ ਲੈ ਕੇ ਚੱਲਦੇ ਰਹਿੰਦੇ ਆ। ਅੱਜ ਵੀ ਖੇਮਕਰਨ ਗੁਲਾਟੀ ਸਾਹਿਬ ਦੇ ਦਫ਼ਤਰ 'ਚ ਬੈਠੇ ਆ, ਸਾਡੀ ਸਾਰੀ ਖੇਮਕਰਨ ਦੀ ਟੀਮ ਮੇਰੇ ਨਾਲ ਬੈਠੀ ਹੈ, ਸਾਰੇ ਐਮਸੀ ਸਾਹਿਬ, ਪ੍ਰਧਾਨ ਸਾਹਿਬ, ਸਾਡੇ ਸਰਪੰਚ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਸਾਰੇ ਅਸੀਂ ਬੈਠੇ ਹਾਂ। ਅੱਜ ਅਸੀਂ ਬਿਜਲੀ ਦੇ ਕੰਮਾਂ ਦਾ ਜਿਹੜਾ ਉਦਘਾਟਨ ਕਰਕੇ ਆਏ ਆ, ਜਿਹੜਾ ਖੇਮਕਰਨ ਸ਼ਹਿਰ ਨੂੰ ਦੋ ਹਿੱਸਿਆਂ ਦੇ ਵਿੱਚ ਜਿਹੜਾ ਵੰਡਤਾ, ਜਿਹੜਾ ਜੇ ਕਿਤੇ ਮੇਰੇ ਵੀਰ ਕੋਈ ਪ੍ਰੋਬਲਮ ਵੀ ਆ ਜੇ ਬਿਜਲੀ ਦੀ, ਉਹ ਇੱਕ ਜਿਹੜਾ ਹਿੱਸਾ ਬੰਦ ਹੋ ਜੇ, ਦੂਜਾ ਚੱਲ ਪਏ। ਉਹਦੇ ਲਈ ਅੱਜ ਮੇਰੇ ਵੀਰ ਚੌਦਾਂ ਪੰਦਰਾਂ ਲੱਖ ਰੁਪਏ ਦੇ ਕੰਮ ਦਾ ਜਿਹੜਾ ਉਦਘਾਟਨ ਕੀਤਾ ਹੈ। ਤੇ ਜਿਹੜਾ ਪਿੰਡਾਂ ਦਾ ਜਿਹੜਾ ਮੇਰੇ ਵੀਰ ਘੱਟੋ ਘੱਟ ਸੱਤ ਅੱਠ ਲੱਖ ਰੁਪਏ ਦੀ ਲਾਗਤ ਨਾਲ ਆਉਣ ਵਾਲੇ ਸਮੇਂ 'ਚ ਭੂਰਾ ਕੋਨਾ, ਰਤੋਕੀ, ਚਕਵਾਲੀਆਂ, ਉਹਨਾਂ ਫੀਡਰਾਂ ਨੂੰ ਜਿਹੜਾ ਵੱਖ ਕਰਨ ਜਾ ਰਹੇ ਹਾਂ। ਸੋ ਅਸੀਂ ਕਿਸੇ ਨਾ ਕਿਸੇ ਕੰਮ ਨੂੰ ਲੈ ਕੇ ਤੁਰੇ ਹੀ ਰਹਿੰਦੇ ਆ ਜਿਹਦੇ ਨਾਲ ਸਾਡੇ ਲੋਕਾਂ ਦਾ ਫਾਇਦਾ ਹੋਵੇ।
ਧੁੰਨ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਹੜ੍ਹਾਂ ਦੀ ਬੜੀ ਮਾਰ ਵੱਜੀ ਪੰਜਾਬ ਨੂੰ, ਉੱਥੇ ਕੇਂਦਰ ਦੇ ਮੰਤਰੀ ਜਾਂ ਕੇਂਦਰ ਦੇ ਨੁਮਾਇੰਦੇ ਕਹਿ ਰਹੇ ਨੇ ਕਿ ਨਾ ਤਾਂ ਅਸੀਂ ਪਹਿਲਾਂ ਪੈਸਿਆਂ ਦੀ ਕਸਰ ਆਉਣ ਦਿੱਤੀ ਆ, ਨਾ ਗਾਂਹ ਹੀ, ਅਸੀਂ ਬਾਰਾਂ ਹਜ਼ਾਰ ਕਰੋੜ ਵੀ ਦਿੱਤਾ, ਅਸੀਂ ਸੋਲਾਂ ਸੌ ਕਰੋੜ ਵੀ ਦਿੱਤਾ। ਤਾਂ ਕਿਵੇਂ ਵੇਖਦੇ ਹੋ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਕਿੰਨੀ ਕੁ ਵਚਨਬੱਧ ਹੈ ਉਹਨਾਂ ਦੇ ਮੁੜ ਵਸੇਬੇ ਲਈ?
ਮੇਰੇ ਵੀਰ, ਆ ਪਿਛਲੇ ਦਿਨੀ ਦੋ ਦਿਨ ਜਿਹੜਾ ਸੈਸ਼ਨ ਆ ਉਹ ਚੱਲਿਆ ਸੀ।
ਜੀ ਜੀ।
ਉਹ ਸੈਸ਼ਨ ਦੇ ਵਿੱਚ ਸਾਡੇ ਵਿੱਤ ਮੰਤਰੀ ਸਾਹਿਬ ਨੇ ਤੇ ਸਾਡੇ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਬੜੇ ਵਿਸਥਾਰ ਨਾਲ ਦੱਸਿਆ ਹੈ ਕਿ ਇਹ ਜਿਹੜੀਆਂ ਸੈਂਟਰ ਦੇ ਜਿਹੜੇ ਮੰਤਰੀ ਆ ਉਹ ਭਲਵਾਨੀ ਗੇੜੇ ਤੇ ਕੱਢ ਕੇ ਸਭ ਜਿਹੜਾ ਐਵੇਂ ਗੱਲਾਂ ਬਾਤਾਂ ਕਰ ਰਹੇ ਆ।
ਜੀ।
ਉਹਨਾਂ ਨੇ ਬੜੀ ਡਿਟੇਲ ਨਾਲ ਵਿੱਤ ਮੰਤਰੀ ਸਾਹਿਬ ਨੇ ਦੱਸਿਆ ਸੀ ਕਿ ਕਿਹੜਾ ਬਾਰਾਂ ਸੌ ਕਰੋੜ ਰੁਪਈਆ ਜਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਆਇਆ।
ਬਾਰਾਂ ਹਜ਼ਾਰ।
ਉਹਨਾਂ ਨੇ ਕਿਹਾ ਸਾਡੇ ਕੋਲ ਇੱਕ ਪੈਨੀ ਵੀ ਜਿਹੜੀ ਉਹ ਨਹੀਂ ਆਈ। ਜਿਹੜਾ ਸੋਲਾਂ ਸੌ ਕਰੋੜ ਰੁਪਈਆ ਉਹਦੇ ਵਿੱਚੋਂ ਵੀ ਅਜੇ ਇੱਕ ਪੈਸਾ ਨਹੀਂ ਸਾਡੀ ਸਰਕਾਰ ਕੋਲ ਆਇਆ। ਤੇ ਜਿਹੜਾ ਉਹ ਜਿਹੜੀਆਂ ਹਵਾਈ ਗੱਲਾਂ, ਕੱਲ ਮੁੱਖ ਮੰਤਰੀ ਸਾਹਿਬ ਸਾਡੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਉਹਨਾਂ ਨੇ ਪੰਜਾਬ ਦੀ ਜਿਹੜੀ ਇਹ ਜਿਹੜੀ ਬੜੀ ਵੱਡੀ ਮੁਸ਼ਕਲ ਆਈ ਆ।
ਉਹਦੇ ਬਾਰੇ ਜਾਣੂ ਕਰਵਾ ਕੇ ਆਏ ਆ ਕਿ ਤੁਸੀਂ ਇੰਜ ਨਾ ਕਰੋ। ਪੰਜਾਬ ਵੀ ਜਿਹੜਾ ਇੰਡੀਆ ਦਾ, ਭਾਰਤ ਦਾ ਹਿੱਸਾ, ਪੰਜਾਬ ਨੇ ਹਮੇਸ਼ਾ ਜਦੋਂ ਵੀ ਦੇਸ਼ ਨੂੰ ਲੋੜ ਪਈ ਹੈ, ਜੇ ਕੁਰਬਾਨੀਆਂ ਦੀ ਗੱਲ ਕਰੀਏ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ। ਜੇ ਤੁਸੀਂ ਮੇਰੇ ਵੀਰ ਅੰਨ ਦੀ ਗੱਲ ਕਰੋ, ਜੇ ਤੁਸੀਂ ਜੇ ਭੰਡਾਰ ਭਰੇ ਆ ਤੇ ਪੰਜਾਬ ਨੇ ਭਰੇ ਆ। ਸੋ ਮੁੱਖ ਮੰਤਰੀ ਸਾਹਿਬ ਨੇ ਸਾਡੇ ਗ੍ਰਹਿ ਮੰਤਰੀ ਨੂੰ ਬੜਾ ਵਿਸਥਾਰ ਨਾਲ ਉਹਨਾਂ ਨੇ ਦੱਸਿਆ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਮੋਹਰੇ ਹੋ ਕੇ ਖੜਦਾ ਰਿਹਾ, ਤੇ ਤੁਸੀਂ ਅੱਜ ਲੋੜ ਆ, ਜੇ ਅੱਜ ਬਿਪਤਾ ਬਣੀ ਹੈ ਤੇ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ। ਸੋ ਜਦੋਂ ਪੈਸੇ ਆਉਣਗੇ ਉਦੋਂ ਵੀ ਤੁਹਾਨੂੰ ਦੱਸ ਦਾਂਗੇ ਕਿ ਵੀ ਆਹ ਸੈਂਟਰ ਸਰਕਾਰ ਨੇ ਭੇਜਤੇ ਆ। ਜਿਹੜਾ ਵੀ ਪ੍ਰਬੰਧ ਅੱਜ ਤੱਕ ਕਰ ਰਹੀ ਹੈ ਉਹ ਪੰਜਾਬ ਸਰਕਾਰ ਕਰ ਰਹੀ ਹੈ। ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣੇ ਕਿਸਾਨ ਭਰਾਵਾਂ ਦੀ, ਮਜ਼ਦੂਰਾਂ ਦੀ, ਜਿਹਦਾ ਵੀ ਕਿਸੇ ਦਾ ਨੁਕਸਾਨ ਹੋਇਆ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਉਹ ਦੇਊਗੀ। ਇਹ ਗਰੰਟੀ ਹੈ ਪੰਜਾਬ ਸਰਕਾਰ ਦੀ।
ਧੁੰਨ ਸਾਹਿਬ, ਭਾਜਪਾ ਦੇ ਨਾਲ ਨਾਲ ਇਹਨਾਂ ਸਾਰੀਆਂ ਪਾਰਟੀਆਂ ਦਾ ਮੰਨਣਾ ਕਿ ਜਦੋਂ ਚੋਣ ਜਾਬਤਾ ਸਤਾਈ ਵਾਲਾ ਲੱਗ ਗਿਆ, ਇਹਨਾਂ ਦੇ ਬੰਦੇ ਇਹਨਾਂ ਨੂੰ ਛੱਡ ਕੇ ਭੱਜਣ ਲਈ ਤਿਆਰ ਬਰ ਤਿਆਰ ਨੇ, ਕਿਉਂਕਿ ਉਹਨਾਂ ਨੂੰ ਖੁਸ਼ ਨਹੀਂ ਕਰ ਸਕੇ। ਉਹ ਫਿਰ ਕਿਹੜੇ ਤਰੀਕੇ ਨਾਲ ਪਹਿਲੀਆਂ ਸਰਕਾਰਾਂ 'ਚ ਜਿਹੜੇ ਐਮਐਲਏ ਆਪਣੇ ਬੰਦਿਆਂ ਨੂੰ ਖੁਸ਼ ਕਰਦੇ ਹੁੰਦੇ ਸੀ, ਜਿਹਦੇ ਨਾਲ ਤੁਸੀਂ ਨਹੀਂ ਕਰ ਸਕੇ?
ਇਹ ਮੇਰੇ ਵੀਰ, ਇਹ ਨਾ ਜਿਹੜੇ ਨਾ ਮੈਂ ਤੁਹਾਨੂੰ ਵਾਰ-ਵਾਰ ਇੱਕ ਬੇਨਤੀ ਕਰਾਂ ਜੀ, ਇਹ ਵੇਖੋ ਜਿੰਨੇ ਤਾਂ ਪਾਰਟੀ ਨਾਲ ਰਹਿਣਾ ਉਹ ਤਾਂ ਹਮੇਸ਼ਾ ਲੋਕ ਪਾਰਟੀ ਨਾਲ ਹੀ ਰਹਿੰਦੇ ਆ। ਕੋਈ ਭੈਣ ਭਰਾ ਆਉਣ ਜਾਣ ਵਾਲੇ ਵੀ ਹੁੰਦੇ ਆ, ਉਹ ਵੇਖੋ ਜਿਹੜੇ ਆ ਉਹ ਜੇ ਕੋਈ ਇੱਕ ਇਧਰੋਂ ਜਾਂਦਾ, ਦੋ ਉਧਰੋਂ ਆ ਜਾਂਦੇ ਆ। ਇਹ ਹਮੇਸ਼ਾ ਇੱਕ ਜਿਹੜਾ ਕੁਦਰਤ ਦਾ ਦਸਤੂਰ ਆ, ਆਉਣਾ ਜਾਣਾ ਬਣਿਆ ਹੁੰਦਾ। ਪਰ ਜਿਹੜੀ ਉਹਨਾਂ ਦੇ ਮਨ 'ਚ ਭੁਲੇਖਾ ਹੈ ਕਿ ਜਿਹੜੀ ਸਰਕਾਰ ਹੈ ਜਾਂ ਸਾਡੇ ਜਿਹੜੇ ਐਮਐਲਏ ਹੈ ਉਹਨਾਂ ਦੇ ਲੋਕ ਨਾਲ ਆ, ਲੋਕ ਅੱਜ ਵੀ ਖੜੇ ਆ, ਲੋਕੀ ਅੱਜ ਵੀ ਪਾਰਟੀ ਦੇ ਜਿਹੜੇ ਕੰਮ ਪਾਰਟੀ ਨੇ ਕੀਤੇ ਆ, ਜਿਹੜੀਆਂ ਸਹੂਲਤਾਂ ਪਾਰਟੀ ਨੇ ਦਿੱਤੀਆਂ, ਉਹਨਾਂ ਤੋਂ ਮੇਰੇ ਵੀਰ ਬੜੇ ਖੁਸ਼ ਹੈ। ਚਾਹੇ ਤੁਸੀਂ ਬਿਜਲੀ ਦੀ ਗੱਲ ਕਰ ਲਓ, ਚਾਹੇ ਤੁਸੀਂ ਆ ਕਿਸਾਨਾਂ ਨੂੰ ਜਿਹੜਾ ਪਾਣੀ ਦਿੱਤਾ ਹੈ ਜਿਹੜਾ ਨਹਿਰਾਂ ਦਾ, ਉਹਨਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਮੇਰੇ ਵੀਰ ਲਾਈਟ ਦੀ ਗੱਲ ਕਰ ਲਓ ਜਿਹੜੀ ਕਿਸਾਨਾਂ ਨੂੰ ਮਿਲਦੀ ਹੈ, ਜਿਹੜੇ ਬਿੱਲ ਮਾਫ ਕੀਤੇ ਉਹਨਾਂ ਦੀ ਗੱਲ ਕਰ ਲਓ। ਲੋਕਾਂ ਨੂੰ ਤੁਸੀਂ ਪਿਛਲੇ ਸਮੇਂ 'ਚ ਸਰਕਾਰਾਂ ਦਾ ਤੁਸੀਂ ਕਦੀ ਹਿਸਾਬ ਕਿਤਾਬ ਲਾ ਲਓ, ਜੇ ਤਾਂ ਇੰਨੀਆਂ ਸਹੂਲਤਾਂ ਕਦੀ ਕਿਸੇ ਸਰਕਾਰ ਨੇ ਦਿੱਤੀਆਂ ਤਾਂ ਮੇਰੇ ਵੀਰ ਫਿਰ ਤਾਂ ਉਹਨਾਂ ਦੀ ਗੱਲ ਮੈਂ ਮੰਨ ਸਕਦਾ। ਇੰਨੀਆਂ ਸਹੂਲਤਾਂ ਕਦੀ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ, ਉਹਨਾਂ ਦੇ ਮਨ ਦਾ ਭੁਲੇਖਾ ਹੈ। ਦੁਬਾਰਾ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਥੱਲੇ ਆਮ ਆਦਮੀ ਪਾਰਟੀ ਦੀ ਬਣੂਗੀ।
ਤਾਂ ਜੀ ਕਦੇ ਖੇਮਕਰਨ ਹਲਕੇ ਤੋਂ ਫੋਨ ਆਇਆ ਹੋਵੇ ਕਿ ਧੁੰਨ ਸਾਹਿਬ ਸਾਡੀ ਫੜੀ ਗਈ ਹੈ ਸ਼ਰਾਬ ਤੇ ਸਮੈਕ, ਇਹ ਛਡਾ ਦਿਓ, ਤੇ ਫਿਰ ਉਦੋਂ ਕੀ ਰਿਐਕਸ਼ਨ ਹੁੰਦਾ ਹੈ?
ਮੇਰੇ ਵੀਰ ਵੇਖੋ, ਜਿਹੜੀ ਇਹ ਗੱਲਾਂ ਨਾ ਬ੍ਰਦਰ, ਸ਼ਰਾਬ ਜਾਂ ਕੋਈ ਵੀ ਕ੍ਰਾਈਮ ਕਰਦਾ ਜਿਹੜਾ ਬੰਦਾ ਕ੍ਰਿਮੀਨਲ ਆ, ਉਹਨਾਂ ਦੀ ਕੋਈ ਸਾਡੇ ਵੱਲੋਂ ਮੇਰੇ ਵੀਰ ਅਸੀਂ ਪ੍ਰਸ਼ਾਸਨ ਨੂੰ, ਅਸੀਂ ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ ਕਿ ਭਾਵੇਂ ਵੋਟ ਵੀਰੇ ਪਾਈ ਹੈ ਜੇ ਨਹੀਂ, ਇਹਦੇ ਵਿੱਚ ਜਿਹੜੇ ਭਰਾ ਜੀ ਦੱਸੋ ਇਹ 'ਚ ਮੋ- ਵੋਟਾਂ ਦਾ ਕੀ ਮਸਲਾ ਯਾਰ?
ਭਾਵੇਂ ਉਹ ਕਹਿੰਦੇ ਕਿ ਵੋਟਾਂ ਅਸੀਂ ਤੁਹਾਨੂੰ ਪਾਈਆਂ।
ਜੇ ਅਸੀਂ ਅੱਜ ਆਪਦੇ ਬੱਚੇ ਹੀ ਮਾਰ ਲਏ, ਅਸੀਂ ਆਪਣੇ ਪਰਿਵਾਰ ਹੀ ਮਾਰ ਲਏ, ਤੇ ਅਸੀਂ ਮੇਰੇ ਵੀਰ ਇਹੋ ਜਿਹੀਆਂ ਵੋਟਾਂ ਤੋਂ ਕੀ ਕਰਾਉਣਾ? ਦੇਖੋ ਰਾਜ ਭਾਗ ਬ੍ਰਦਰ, ਰਾਜ ਭਾਗ ਉੱਥੇ ਬੰਦੇ ਕਰਦੇ ਚੰਗਾ ਲੱਗਦੇ ਆ ਜਿੱਥੇ ਸਾਰਾ ਸਮਾਜ ਵਧੀਆ ਵਸੇ ਰਸੇ। ਜੇ ਲੋਕਾਂ ਦੇ ਘਰ ਹੀ ਉਜੜ ਗਏ ਤਾਂ ਫਿਰ ਮੇਰੇ ਵੀਰ ਅਸੀਂ ਇਹੋ ਜਿਹੀ ਸਿਆਸਤ ਤੋਂ ਲੈਣਾ ਕੀ ਹੈ? ਸਾਨੂੰ ਇਹੋ ਜਿਹੀ ਸਿਆਸਤ ਵੀਰੇ ਨਾ ਆਪਾਂ ਅੱਜ ਕਰੀਏ ਨਾ ਕੱਲ ਕਰੀਏ। ਜਿਹੜਾ ਬੰਦਾ ਵੀ ਕੋਈ ਗਲਤੀ ਕਰੂਗਾ, ਜਿਹੜਾ ਬੰਦਾ ਵੀ ਕ੍ਰਾਈਮ ਕਰੂਗਾ, ਉਹਨੂੰ ਉਹਦਾ ਜਿਹੜਾ ਮੇਰੇ ਵੀਰ ਹਰਜਾਨਾ, ਉਹਨੂੰ ਉਹਦਾ ਖਮਿਆਜਾ ਭੁਗਤਣਾ ਪਊਗਾ। ਉਹਦੇ ਵਿੱਚ ਕੋਈ ਰਾਜਨੀਤੀ ਨਹੀਂ।
ਅੰਤ ਵਿੱਚ ਖੇਮਕਰਨ ਹਲਕੇ ਦੇ ਲੋਕਾਂ ਨੂੰ ਸੁਨੇਹਾ ਕੀ ਹੈ? ਕਿਉਂਕਿ ਇੱਧਰ ਦੇ ਤਾਂ ਕਾਂਗਰਸ ਦੇ ਲੀਡਰਾਂ ਦਾ ਵੀ ਮੰਨਣਾ ਕਿ ਪੂਰਾ ਜ਼ੋਰ ਲੱਗਾ ਹੁੰਦਾ ਸੀ ਕਾਂਗਰਸ ਦੇ ਵਿੱਚ ਕਿ ਸਰਵਣ ਸਿੰਘ ਧੁੰਨ ਨੂੰ ਚੇਅਰਮੈਨ ਨਹੀਂ ਬਣਨ ਦੇਣਾ, ਪਰ ਵਾਹਿਗੁਰੂ ਨੇ ਕਿਹਾ ਕਿ ਇਹ ਸਾਰਿਆਂ ਦੀ ਮੰਜੀ ਠੋਕ ਕੇ ਤੇ ਐਮਐਲਏ ਬਣੂਗਾ। ਕੀ ਸੁਨੇਹਾ ਵੀ ਹੈ ਤੇ ਅਰਦਾਸ ਵੀ ਕੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਹਲਕੇ ਦੇ ਵਿਕਾਸ ਨੂੰ ਵੀ ਲੈ ਕੇ, ਹਲਕੇ ਦੀ ਚੜ੍ਹਦੀ ਕਲਾ ਨੂੰ ਲੈ ਕੇ?
ਮੇਰੇ ਵੀਰ ਵੇਖੋ, ਤੁਸੀਂ ਗੱਲ ਕਰਤੀ ਉਹ ਮੈਂ ਵੀ ਇੱਕ ਦਿਨ ਵੇਖੀ ਸੀ ਉਹ ਵੀਡੀਓ ਚਲੀ, ਪਤਾ ਨਹੀਂ ਇੰਟਰਵਿਊ ਸ਼ਾਇਦ ਤੁਸੀਂ ਕੀਤੀ ਜਾਂ ਹੋਰ ਕਿਸੇ ਨੇ ਕੀਤੀ ਸੀ। ਉਹ ਸੱਚ ਜਿਹੜਾ ਪ੍ਰਮਾਤਮਾ ਨਾ ਉਹ ਮੂੰਹੋਂ ਕਢਾ ਦਿੰਦਾ।
ਜੀ
ਮੈਂ ਇੱਕ ਗੱਲ ਦੱਸਾਂ ਜੀ, ਜਦੋਂ ਤੁਸੀਂ ਕਿਸੇ ਨੂੰ ਵੀ ਦਬਾਓਗੇ, ਰਾਜਨੀਤੀ ਵਿੱਚ ਤੁਸੀਂ ਕਿਸੇ ਨੂੰ ਦਬਾਇਆ ਦਬਾ ਨਹੀਂ ਸਕਦੇ। ਜਿਹਨੂੰ ਪ੍ਰਮਾਤਮਾ ਨੇ ਅੱਗੇ ਲੈ ਕੇ ਆਉਣਾ, ਉਹਨੂੰ ਵਾਹਿਗੁਰੂ ਨੇ ਲੈ ਹੀ ਆਉਣਾ ਵਾ। ਇਹ ਪ੍ਰਮਾਤਮਾ ਦੇ ਹੱਥ ਦਾਤਾਂ ਵਾ, ਇਹ ਸਾਹਿਬ ਦੇ ਹੱਥ ਵਡਿਆਈਆਂ ਹੁੰਦੀਆਂ, ਕਿਹਨੂੰ ਉਹਨੇ ਦੇਣੀਆਂ। ਤੇ ਇਹ ਜਿਹੜੇ ਮੇਰੇ ਵੀਰ ਉਹਦੀ ਮਿਸਾਲ ਮੈਂ ਵੀ ਇੱਕ ਹੈਗਾ, ਮੇਰੇ ਵਰਗੇ ਹੋਰ ਵੀ ਕਈ ਭੈਣ ਭਰਾ ਹੈਗੇ ਜਿਨ੍ਹਾਂ ਨੂੰ ਰੋਕਿਆ ਜਾਂਦਾ ਸੀ ਕਿ ਇਹਨਾਂ ਨੂੰ ਰਾਜਨੀਤੀ 'ਚ ਅੱਗੇ ਨਹੀਂ ਵਧਣ ਦੇਣਾ।
ਜੀ ਜੀ
ਉਹ ਕਈ ਮੈਂ ਹੀ ਨਹੀਂ ਇਕੱਲਾ, ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਵੇਖ ਲਓ।
ਜੀ।
ਮੈਂ ਤਾਂ ਚਲੋ ਇੱਕ ਐਮਐਲਏ ਬਣਿਆ, ਤਾਂ ਉਹ ਮੇਰੇ ਵੀਰ ਇੱਕ ਆਮ ਪਰਿਵਾਰ ਚੋਂ ਉੱਠ ਕੇ ਉਹ ਮੇਰੇ ਵੀਰ ਐਮਐਲਏ ਵੀ ਬਣੇ, ਉਹ ਐਮਪੀ ਵੀ ਬਣੇ, ਤੇ ਅੱਜ ਉਹ ਪੰਜਾਬ ਦੇ ਜਿਹੜੇ ਆ ਉਹ ਮੁੱਖ ਮੰਤਰੀ ਆ। ਸੋ ਇਹ ਤੁਸੀਂ ਕਦੀ ਮੇਰੇ ਵੀਰ ਕਿਸੇ ਨੂੰ ਨਹੀਂ ਰੋਕ ਸਕਦੇ। ਇੱਥੇ ਖੁੱਲਾ ਮੇਰੇ ਵੀਰ ਇਹ ਮੈਦਾਨ ਆ, ਜਿਹੜਾ ਮਰਜ਼ੀ ਲੜਾਈ ਲੜੇ। ਲੋਕਾਂ ਨੇ ਇਹ ਫੈਸਲਾ ਕਰਨਾ ਹੁੰਦਾ ਕਿ ਅਸੀਂ ਕਿਹਨੂੰ ਜਿਤਾਉਣਾ ਤੇ ਕਿਹਦੇ ਸਿਰ ਤੇ ਅਸੀਂ ਤਾਜ ਰੱਖਣਾ। ਸੋ ਇਹ ਜਿੱਥੇ ਪ੍ਰਮਾਤਮਾ ਦੇ ਹੱਥ 'ਚ ਆ, ਸੱਚੇ ਪਾਤਸ਼ਾਹ ਨੇ ਜਿਹੜੀਆਂ ਵਡਿਆਈਆਂ, ਉੱਥੇ ਫਿਰ ਉਹ ਆਪ ਲੋਕਾਂ ਦੇ ਮਨਾਂ 'ਚ ਵਸਦਾ ਤੇ ਲੋਕ ਆਪਣਾ ਜਿਹੜਾ ਨੁਮਾਇੰਦਾ ਚੁਣਦੇ ਆ। ਸੋ ਇਹਨਾਂ ਗੱਲਾਂ ਮਗਰ ਵੀਰੇ ਇਹ ਤਾਂ ਮੈਂ ਤਾਂ ਪੈਂਦਾ ਹੀ ਨਹੀਂ, ਕਿਉਂਕਿ ਇਹਦੇ ਹੰਕਾਰ ਵੀ ਕੋਈ ਨਹੀਂ ਹੁੰਦਾ। ਮੈਂ ਤੇ ਅੱਗੇ ਵੀ ਤੁਹਾਨੂੰ ਕਈ ਵਾਰੀ ਦੱਸਿਆ, ਇਹਨਾਂ ਚੀਜ਼ਾਂ ਦਾ ਹੰਕਾਰ ਵੀ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਤਾਂ ਜਿਹੜੀਆਂ ਇਹ ਪ੍ਰਮਾਤਮਾ ਦੇ ਹੱਥ 'ਚ ਆ। ਬਾਕੀ ਜਿਹੜਾ ਖੇਮਕਰਨ ਹਲਕਾ ਵੀਰੇ, ਮੇਰਾ ਤਾਂ ਇੱਕੋ ਹੀ ਸੁਨੇਹਾ ਆਪਣੇ ਨੌਜਵਾਨਾਂ ਨੂੰ, ਆਪਣੇ ਭਰਾਵਾਂ ਨੂੰ ਕਿ ਆਪਾਂ ਯਾਰ ਨੌਜਵਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਉੱਚਾ ਕਰੀਏ, ਚੰਗੇ ਕੰਮ ਕਰੀਏ। ਵੇਖੋ ਅੱਜ ਇੱਕ ਨਾ ਮੈਂ ਤੁਹਾਨੂੰ ਇੱਕ ਹੋਰ ਗੱਲ, ਗੱਲ ਵਿੱਚੋਂ ਗੱਲ ਹੀ ਆ ਗਈ।
ਇੱਕ ਅਰਦਾਸ ਵੀ ਕਰਦੇ ਆ, ਸਾਡਾ ਉਹ ਭਰਾ ਅੱਜ ਮੇਰੇ ਵੀਰ ਪਿਆ ਵਾ, ਉਹ ਉਹ ਜੂਝ ਰਿਹਾ ਮੇਰਾ ਵੀਰ, ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ, ਰਾਜਵੀਰ ਜਵੰਦਾ।
ਜੀ।
ਉਦੋਂ ਇੱਕ ਨਾ ਸਿੱਖਣ ਨੂੰ ਕੁਝ ਮਿਲਦਾ ਵੀਰੇ। ਮੈਂ ਅੱਜ ਹੀ ਮੇਰੇ ਦੋਸਤ ਆ ਚੀਮਾ ਸਾਹਿਬ ਮੇਰੇ ਨਾਲ ਗੱਡੀ 'ਚ ਆ ਰਹੇ ਸੀ ਤੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਯਾਰ ਵੇਖੋ, ਗੁਰੂ ਸਾਹਿਬ ਕਿਰਪਾ ਕਰਨ ਉਹ ਸਾਡਾ ਭਰਾ ਰਾਜੀ ਖੁਸ਼ੀ ਠੀਕ ਹੋ ਕੇ ਆਪਣੇ ਘਰੇ ਆਵੇ। ਪਰ ਤੁਸੀਂ ਵੇਖੋ, ਹਰੇਕ ਬੰਦਾ ਕਮਾਈ ਕਰਦਾ, ਚਾਹੇ ਉਹ ਸਿੰਗਿੰਗ ਕਰਦਾ ਸੀ, ਉਹ ਆਪ ਦੇ ਖਾੜੇ ਲਾਉਂਦਾ ਸੀ ਜਾਂ ਉਹ ਲੋਕਾਂ ਦਾ ਮਨੋਰੰਜਨ ਕਰਦਾ ਸੀ, ਉਹ ਆਪਣੇ ਲਈ ਕਰਦਾ ਸੀ। ਪਰ ਲੋਕਾਂ ਦੀਆਂ ਜਦੋਂ ਤੁਸੀਂ ਲੋਕਾਂ ਨੂੰ, ਸੁਸਾਇਟੀ ਨੂੰ ਜਦੋਂ ਕੋਈ ਚੰਗਾ ਕੁਝ ਦਿੰਦੇ ਹੋ ਨਾ ਮੇਰੇ ਵੀਰ, ਰਾਜਵੀਰ ਜਵੰਦਾ ਉਹ ਸਿੰਗਰ ਆ ਜਿਹਨੇ ਸੁਸਾਇਟੀ ਨੂੰ ਬਹੁਤ ਕੁਝ ਦਿੱਤਾ, ਜਿਹਨੇ ਧੀਆਂ ਦੇ ਵੀ ਗੀਤ ਗਾਏ, ਜਿਹਨੇ ਇੱਕ ਸੱਭਿਆਚਾਰਕ ਗੀਤ ਗਾ ਕੇ ਅੱਜ ਸਾਰਾ ਪੰਜਾਬ ਉਹਦੀ ਉਹਦੇ ਲਈ ਦੁਆਵਾਂ ਕਰ ਰਿਹਾ। ਸੋ ਉਹ ਤੋਂ ਇੱਕ ਸਿੱਖਿਆ ਵੀ ਮਿਲਦੀ ਹੈ ਕਿ ਭਾਈ ਜੇ ਤੁਸੀਂ ਚੰਗੇ ਕੰਮ ਕਰਦੇ ਹੋ, ਫਿਰ ਸਾਰੀ ਜਨਤਾ ਤੁਹਾਡੇ ਨਾਲ ਹੁੰਦੀ ਹੈ, ਸਾਰੀ ਜਨਤਾ ਤੁਹਾਡੀਆਂ ਦੁਆਵਾਂ ਕਰਦੀ ਜਦੋਂ ਵੀ ਤੁਹਾਡੇ ਤੇ ਕੋਈ ਵਿਪਤਾ ਬਣਦੀ ਹੈ, ਜਦੋਂ ਤੁਹਾਨੂੰ ਕੋਈ ਆਂਚ ਆਉਂਦੀ ਹੈ। ਸੋ ਸਾਨੂੰ ਚੰਗੇ ਕੰਮ ਹੀ ਕਰਨੇ ਚਾਹੀਦੇ ਆ, ਜਿਹਦੇ ਨਾਲ ਜਿਹੜਾ ਅਸੀਂ ਆਪਣੇ ਮਾਪਿਆਂ ਦਾ ਵੀ ਸਿਰ ਉੱਚਾ ਕਰੀਏ, ਆਪਣੇ ਦੇਸ਼ ਦਾ, ਜਿੱਥੇ ਤੁਸੀਂ ਹਲਕੇ 'ਚ ਵੱਸਦੇ ਹੋ, ਜਿਹੜੇ ਪਿੰਡਾਂ 'ਚ ਵੱਸਦੇ ਹੋ, ਉੱਥੋਂ ਦੇ ਭੈਣਾਂ ਭਰਾਵਾਂ ਦਾ ਵੀ ਜਿਹੜਾ ਸਿਰ ਆ ਉੱਚਾ ਹੋਵੇ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਨੂੰ।
ਮਿਹਰ- ਮਿਹਰਬਾਨੀ।
ਸੋ ਇਹ ਸਨ ਖੇਮਕਰਨ ਹਲਕੇ ਤੋਂ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਆਮ ਆਦਮੀ ਪਾਰਟੀ ਦੇ ਵੱਲੋਂ, ਅਤੇ ਉਹਨਾਂ ਦੇ ਵੱਲੋਂ ਸੁਨੇਹਾ ਵੀ ਦਿੱਤਾ ਗਿਆ ਹੈ ਹਲਕੇ ਦੇ ਲੋਕਾਂ ਨੂੰ। ਤੁਸੀਂ ਕਮੈਂਟ ਸ਼ੇਅਰ ਵੀ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।